ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਸਾਡੇ ਪਿੰਡ ਝਾਮਪੁਰ ਦਾ Gurdwara ਸਾਹਿਬ, ਜਿਹੜੀ ਕਿ ਕਮੇਟੀ ਇਸ ਵੇਲੇ ਹੈ ਭਾਈ ਅਮਨਦੀਪ ਸਿੰਘ ਦੇ ਪ੍ਰਧਾਨਗੀ ਹੇਠ ਬੜੇ ਪਿਆਰ ਸਤਿਕਾਰ ਨਾਲ ਸੇਵਾ ਨਿਭਾ ਰਹੀ ਹੈ, ਜਿਨ੍ਹਾਂ ਨੇ ਬਹੁਤ ਸੋਹਣਾ Gurdwara ਸਾਹਿਬ ਬਣਾਇਆ। ਬਾਹਰੋਂ ਵੀ ਬਹੁਤ ਸੋਹਣਾ ਲੱਗ ਰਿਹਾ। ਜਦੋਂ ਅਸੀਂ ਐਂਟਰ ਕਰਦੇ ਹਾਂ ਤਾਂ ਝਲਕਾਰਾ ਪੈਂਦਾ ਜਿਵੇਂ ਸਵਰਗ ਵਿੱਚ ਪਹੁੰਚ ਗਏ ਹਾਂ। ਇੰਨਾ ਸੋਹਣਾ ਅੰਦਰੋਂ ਸ਼ੀਸ਼ਾ ਲੱਗਿਆ ਹੈ, ਸਿੰਘਾਂ ਨੇ ਸੇਵਾ ਕਰਵਾਈ ਹੈ। ਬਹੁਤ ਜ਼ਿਆਦਾ ਗੁਰੂ ਮਹਾਰਾਜ ਦੀ ਮਿਹਰ ਹੈ। ਸੱਚੇ ਪਾਤਸ਼ਾਹ ਇਸ ਤਰ੍ਹਾਂ ਏਕਾ ਬਣਾ ਕੇ ਰੱਖੇ। ਪਿੰਡ ਝਾਮਪੁਰ ਦੇ ਜੋ ਸੰਗਤਾਂ ਹਨ, ਇੱਕ ਮੁੱਠ ਹੋ ਕੇ ਜਦੋਂ ਵੀ ਸੇਵਾ ਕਰਦੀਆਂ ਕਿਸੇ ਪਾਸੇ ਬਹੁਤ ਦਾਨ ਦਿੰਦੀਆਂ ਹਨ ਅਤੇ ਬੜੀ ਕਿਰਪਾ ਦੇ ਨਾਲ ਸਾਰੇ ਕਾਰਜ ਵੀ ਮਹਾਰਾਜ ਪੂਰੇ ਕਰਦੇ ਹਨ। ਸੋ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਸਬਰ ਸੰਤੋਖ ਬਖਸ਼ੇ। ਇਸੇ ਤਰ੍ਹਾਂ ਹੀ ਸਾਰੇ ਪਿੰਡਾਂ ਦਾ ਏਕਾ ਹੋਵੇ ਅਤੇ ਪਿੰਡ ਝਾਮਪੁਰ ਤੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਜੋ ਇੱਕ ਇੱਕ ਪੈਸਾ ਸੰਗਤ ਵੱਲੋਂ ਦਿੱਤਾ ਜਾਂਦਾ ਹੈ, ਸਾਰੇ ਦਾ ਸਾਰਾ Gurdwara ਸਾਹਿਬ ਦੀ ਸੇਵਾ ਸੰਭਾਲ ਦੇ ਬਿਲਡਿੰਗਾਂ ਦੀ ਉਸਾਰੀ ਲਈ ਅਤੇ ਜਾਂ ਉਹਦੀ ਸਜਾਵਟ ਦੇ ਲਈ ਵਰਤਿਆ ਜਾਂਦਾ ਹੈ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ ਬੜੀ ਧੂਮ ਧਾਮ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਬੜੇ ਹੀ ਪਿਆਰ ਸਤਿਕਾਰ ਨਾਲ ਸੇਵਾ ਕੀਤੀ ਜਾ ਰਹੀ ਹੈ। ਸੱਚੇ ਪਾਤਸ਼ਾਹ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ, ਘਰਾਂ ਦੇ ਵਿੱਚ ਸੁੱਖ ਸ਼ਾਂਤੀ ਸਬਰ ਸੰਤੋਖ ਚੜ੍ਹਦੀ ਕਲਾ ਹੋਵੇ, ਕਿਰਤ ਕਮਾਈਆਂ 'ਚ ਬਰਕਤਾਂ ਮਹਾਰਾਜ ਪਾਉਣ। ਸੋ ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਸਾਰੀਆਂ ਕਮੇਟੀਆਂ ਰਲ ਮਿਲ ਕੇ ਬੈਠਿਆ ਕਰੋ, ਸੇਵਾ ਕਰਿਆ ਕਰੋ। ਜੋ ਨਰੇਗਾ ਦੇ ਵਿੱਚ ਸੇਵਾ ਕਰਦੇ ਹਨ ਸਿੰਘ ਸਿੰਘਣੀਆਂ ਬੱਚੇ ਸਾਰੇ, ਉਹ ਵੀ ਬਹੁਤ ਸੇਵਾ ਕਰਦੇ ਹਨ। ਸਾਡਾ ਪਿੰਡ ਤੁਸੀਂ ਆ ਕੇ ਦੇਖ ਸਕਦੇ ਹੋ, ਚਾਰ ਚੁਫੇਰਾ ਬਹੁਤ ਹੀ ਸੁੰਦਰ ਬਣਿਆ ਹੋਇਆ ਹੈ, ਚਾਰੇ ਪਾਸੇ ਸੜਕ ਹੈ। ਵੱਡਾ ਜੋ ਮੇਨ ਭਾਰਤਮਾਲਾ ਰੋਡ ਹੈ, ਉਹ ਵੀ ਸਾਡੇ ਪਿੰਡ ਵਿੱਚੋਂ ਲੰਘਦਾ ਹੈ, ਨਾਲ ਦੀ ਲੰਘਦਾ ਹੈ ਅਤੇ ਬਹੁਤ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਜਦੋਂ ਵੀ ਸੇਵਾ ਕਰਦੇ ਹਨ, ਤਨ ਮਨ ਧਨ ਦੇ ਨਾਲ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਤਿਆਰ ਹੋ ਰਹੇ ਹਨ, ਖੀਰਾਂ ਤਿਆਰ ਹੋ ਰਹੀਆਂ ਹਨ, ਮਠਿਆਈਆਂ, ਪਕੌੜਿਆਂ ਦੇ ਲੰਗਰ, ਚਾਹ ਦੇ ਲੰਗਰ। ਮਤਲਬ ਕਿ ਜਿਹੜੀ ਵੀ ਸੰਗਤ ਹੈ ਉਹਨਾਂ ਨੂੰ ਅਨਾਉਂਸ ਕੀਤਾ ਗਿਆ, ਘਰਾਂ ਦੇ ਵਿੱਚ ਪ੍ਰਸ਼ਾਦਾ ਨਾ ਬਣਾਓ, ਅੱਜ Gurdwara ਸਾਹਿਬ ਆ ਕੇ ਛਕੋ। ਅਤੇ ਇਸੇ ਤਰ੍ਹਾਂ ਹੀ ਜੋ ਪੰਚਾਇਤ ਵੀ ਬਹੁਤ ਸੋਹਣੀ ਬਣੀ ਹੈ ਸਾਡੇ ਪਿੰਡ, ਉਹ ਵੀ ਲੱਗਦਾ ਐਤਕੀ ਕੰਮ ਵਧੀਆ ਕਰੂਗੀ। ਅਤੇ ਖਾਸ ਕਰਕੇ ਜੋ ਪਿੰਡ ਦੀ ਸਫਾਈ ਹੈ, ਉਸ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਹੈ। ਪਾਣੀ ਦਾ ਨਿਕਾਸ ਕਰਨ ਲਈ ਵੱਡੇ ਖੂਹ ਬਣਾਏ ਗਏ ਹਨ। ਪਿੰਡ ਦੇ ਟੋਭੇ ਬਹੁਤ ਸੋਹਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।